ਪੰਜਾਬ ਹੜ੍ਹਾਂ ਦੀ ਵਜ੍ਹਾ ਡੁੱਬ ਰਿਹਾ ਹੈ ਤੇ ਪੰਜਾਬ ਦੇ ਵਾਰਸ ਕਹਿ ਲਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੰਘੇ ਕੱਲ੍ਹ ਤੋਂ ਚੱਲ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਉੱਥੇ ਆਈਸੀਯੂ ਇਲਾਜ ਉੱਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੰਜਾਬ ਦੀ ਗੱਲ ਕਰ ਲਈਏ, ਇਸ ਵੇਲੇ ਪੰਜਾਬ ਦੇ ਅੰਦਰ ਤੇਈ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਨੇ, ਦੋ ਹਜ਼ਾਰ ਦੇ ਕਰੀਬ ਪਿੰਡ ਡੁੱਬੇ ਹੋਏ ਨੇ ਇਸ ਵੇਲੇ ਹੜ੍ਹਾਂ ਤੋਂ ਵੱਡੀ ਪੱਧਰ ਉੱਤੇ ਪ੍ਰਭਾਵਿਤ ਨੇ ਤੇ ਚਾਰ ਲੱਖ ਲੋਕ ਹੜ੍ਹਾਂ ਦੀ ਮਾਰ ਹੇਠ। ਤਰਤਾਲੀ ਦੇ ਕਰੀਬ ਜਿਹੜੀ ਹੈ ਵੱਡੀ ਮੰਦਭਾਗੀ ਖਬਰ ਕਿ ਮੌਤਾਂ ਦੀ ਵੀ ਆ ਰਹੀ। ਖੈਰ, ਕੇਂਦਰ ਨੇ ਹਾਲੇ ਤਾਈਂ ਪੰਜਾਬ ਦੀ ਮਦਦ ਤਾਂ ਕੀ ਕਰਨੀ ਸੀ, ਬਲਕਿ ਉਲਟਾ ਠੀਕਰਾ ਪਰ ਜਿਹੜਾ ਭੰਨ ਦਿੱਤਾ ਗਿਆ ਕਿ ਪੰਜਾਬ ਦੀ ਤਰਫੋਂ ਗੈਰ ਕਾਨੂੰਨੀ ਮਾਈਨਿੰਗ ਉਹ ਇਹ ਹੜ੍ਹਾਂ ਦਾ ਇੱਕ ਵੱਡਾ ਕਾਰਨ ਬਣਿਆ। ਖੈਰ, ਕੇਂਦਰੀ ਟੀਮਾਂ ਇਹ ਪੰਜਾਬ ਦੇ ਦੌਰੇ ਉੱਤੇ ਨੇ। ਵੇਖਣ ਵਾਲੀ ਗੱਲ ਹੈ ਕਿ ਲੰਘੀ ਕੱਲ੍ਹ ਜਿਹੜੀ ਮੰਤਰੀ ਮੰਡਲ ਦੀ ਬੈਠਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬਿਮਾਰ ਹੋਣ ਦੀ ਵਜ੍ਹਾ ਅੱਗੇ ਪਈ ਸੀ, ਉਹ ਟਲ ਗਈ, ਕਿਉਂਕਿ ਮੰਤਰੀ ਮੰਡਲ ਦੀ ਬੈਠਕ ਉੱਤੇ ਵੱਡੇ ਪੱਧਰ ਉੱਤੇ ਠੀਕ ਹੈ, ਬਹੁਤ ਸਾਰੇ ਜਿਹੜੇ ਫੈਸਲੇ ਕੇਂਦਰ ਵੱਲੋਂ ਦੀ ਮਦਦ ਆਉਣੀ ਹੈ ਜਾਂ ਪੰਜਾਬ ਨੇ ਜਿਹੜਾ ਪ੍ਰੋਜੈਕਟ ਭੇਜਣਾ ਹੜ੍ਹਾਂ ਦਾ, ਉਹ ਸਾਰਾ ਮੰਤਰੀ ਮੰਡਲ ਦੀ ਪ੍ਰਵਾਨਗੀ ਨਾਲ ਹੀ ਹੋਣਾ। ਖੈਰ, ਅਜਿਹੇ ਸਾਰੇ ਅੱਜ ਦੇ ਇਸ ਚਰਚੇ ਖਾਸ ਇਸ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ, welcome.
ਸ਼ੁਕਰੀਆ ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਕਿ ਜਿਹੜੀ ਮੀਡੀਆ ਰਿਪੋਰਟ ਮੁਤਾਬਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਈਸੀਯੂ ਦੇ ਵਿੱਚ ਦਾਖਲ ਨੇ ਫੋਰਟਿਸ ਹਸਪਤਾਲ ਦੇ ਵਿੱਚ, ਕਹਿਣ ਦਾ ਭਾਵ ਕਿ ਉਹ ਇੱਕ ਕਿਸੇ ਖਾਸ ਬਿਮਾਰੀ ਦੀ ਵਜ੍ਹਾ ਪੀੜਤ ਨੇ। ਲੰਘੇ ਕੱਲ੍ਹ ਉਹਨਾਂ ਨੂੰ ਦਾਖਲ ਕਰਵਾ ਲਿਆ ਗਿਆ। ਮੰਤਰੀ ਮੰਡਲ ਦੀ ਬੈਠਕ ਹੁਣ ਅਗਲੇ ਹੁਕਮਾਂ ਤੱਕ ਕਹਿਣ ਦਾ ਭਾਵ ਕਿ ਅੱਗੇ ਪੈ ਗਈ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦਾ ਪ੍ਰਕੋਪ ਹੈ ਉਹ ਜਿਉਂ ਦਾ ਤਿਉਂ। ਕੇਂਦਰ ਉਲਟਾ ਠੀਕਰੀ ਭੰਨ ਰਿਹਾ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ। ਸਿਆਸਤ ਵੱਡੇ ਪੱਧਰ ਉੱਤੇ ਭਖੀ ਹੋਈ ਹੈ। ਇੱਕ ਆਪ ਦਾ ਵਿਧਾਇਕ ਇਨ ਦਿਨੀਂ ਫਰਾਰ ਹੈ। ਵੱਡੇ ਪੱਧਰ ਤੇ ਸਾਰੀ ਕਹਾਣੀ ਦੇ ਵਿੱਚ ਉਸ ਮਾਹੌਲ ਨੂੰ ਜੋੜ ਕੇ ਵੇਖਿਆ ਜਾ ਰਿਹਾ। ਆਪ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾਂਦੇ ਆ, ਪਰੰਤੂ ਮੁੱਖ ਮੰਤਰੀ ਭਗਵੰਤ ਸਿੰਘ ਉਹਨਾਂ ਦੇ ਨਾਲ ਨਹੀਂ ਗਏ, ਖੈਰ ਉਸ ਨੂੰ ਬਿਮਾਰ ਸੀ। ਅਜਿਹਾ ਸਾਰਾ ਜਿਹੜਾ ਮਾਹੌਲ, ਇਸ ਮਾਹੌਲ ਦੇ ਵਿੱਚ ਜਿਹੜੀਆਂ ਅੰਦਰਲੀਆਂ ਗੁੱਝੀਆਂ ਗੱਲਾਂ ਨੇ ਜਾਂ ਗੁੱਝੇ ਭੇਤ ਨੇ, ਉਹ ਕੀ ਛੁਪੇ ਹੋਏ। ਖੈਰ, ਦਰਦ ਵੱਡਾ ਹੈ ਪੰਜਾਬ ਦਾ, ਪੰਜਾਬ ਡੁੱਬ ਰਿਹਾ। ਜੀ ਡਾਕਟਰ ਸਾਹਿਬ।
ਦੇਖੋ ਧੁੰਦ ਸਾਹਿਬ, ਅੰਦਰ ਕੀ ਕਰਦੇ ਨੇ, ਕਹਿੰਦੇ ਢੱਕੀ ਵੇਜੇ ਕੋਈ ਨਾ ਬੁੱਝੇ, ਪਰ ਜਿਹੜੀਆਂ ਅੰਦਰਲੀਆਂ ਹੁੰਦੀਆਂ ਨੇ, ਜੇ ਕੋਈ ਅੱਗ ਹੁੰਦੀ ਹੈ ਤਾਂ ਧੂੰਆਂ ਨਿਕਲਦਾ, ਤਾਂ ਅੱਗ ਹੁੰਦੀ ਹੁੰਦੀ ਹੈ। ਐਂ ਤਾਂ ਹੁੰਦਾ ਨਹੀਂ ਵੀ ਧੂੰਆਂ ਉੱਦਾਂ ਹੀ ਨਿਕਲ ਜਾਂਦਾ।
ਜੀ।
ਸਰਕਾਰ ਕਿਤੇ ਨਾ ਕਿਤੇ ਹਾਜ਼ਰ। ਭਗਵੰਤ ਮਾਨ ਦੀ ਤੁਸੀਂ ਗੱਲ ਕਰੀ ਹੈ, ਬਿਮਾਰੀ ਨਾਰਮਲ ਹੈ, ਉਹ ਭਗਵੰਤ ਮਾਨ ਨੂੰ ਹੋ ਗਈ, ਮੁੱਖ ਮੰਤਰੀ ਨੂੰ ਹੋ ਗਈ, ਉਹ ਲੋਕਾਂ ਨੂੰ ਵੀ ਹੋਈਆਂ ਪੇਟ ਦੀਆਂ ਬਿਮਾਰੀਆਂ ਹੋਈਆਂ ਨੇ। ਜੋ ਰਿਪੋਰਟ ਆ ਉਹ ਇਹ ਹੈ ਵੀ ਪੇਟ ਦੀ ਬਿਮਾਰੀ, ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ। ਪੇਟ 'ਚ ਅੱਜ ਕੱਲ੍ਹ ਇਨਫੈਕਸ਼ਨ ਹੋਣੀ ਆਮ ਗੱਲ ਹੈ, ਪਰ ਇਹ ਆਮ ਗੱਲ ਬਹਾਨਾ ਵੀ ਬਣ ਜਾਂਦਾ ਹੁੰਦਾ ਵੀ ਜੀ ਪੇਟ ਦੀ ਇਨਫੈਕਸ਼ਨ ਕਰੋ, ਗੱਲ ਕੋਈ ਹੋਰ ਹੋਵੇ। ਕਈ ਵਾਰੀ ਬਿਮਾਰੀ ਦੱਸਣੀ ਵੀ ਨਹੀਂ ਹੁੰਦੀ, ਕੋਈ ਜ਼ਰੂਰੀ ਨਹੀਂ ਹੈ ਸਾਨੂੰ ਕਿਸੇ ਦੀ ਬਿਮਾਰੀ, ਮੁੱਖ ਮੰਤਰੀ ਛੱਡੋ, ਕਿਸੇ ਦੀ ਬਿਮਾਰੀ ਜਾਗਰ ਕਰਨ ਦਾ ਡਾਕਟਰਾਂ ਕੋਲ ਕੋਈ ਅਧਿਕਾਰ ਨਹੀਂ।
ਹੂੰ ਜੀ ਜੀ ਜੀ
ਪੱਤਰਕਾਰ ਜੋ ਮਰਜ਼ੀ ਆਪਦਾ ਲਿਖਦੇ ਨੇ, ਲੋਕ ਜੋ ਮਰਜ਼ੀ ਕਹੀ ਜਾਣ, ਕਿਆਸਰਾਈਆਂ ਜੋ ਮਰਜ਼ੀ ਲੱਗਣ, ਸਾਨੂੰ ਬਤੌਰ ਡਾਕਟਰੀ ਕਿਸੇ ਦੀ ਬਿਮਾਰੀ ਬਾਰੇ ਜਿੰਨਾ ਚਿਰ ਉਹ ਨਾ ਕਹਿ ਕੇ ਲੋਕਾਂ ਨੂੰ ਦੱਸੋ ਜਾਂ ਫਲਾਣੇ ਦੱਸੋ, ਸਾਨੂੰ ਦੱਸਣ ਦਾ ਅਧਿਕਾਰ ਨਹੀਂ ਹੈ। ਠੀਕ ਹੋ ਗਈ। ਸੋ ਇਸ ਕਰਕੇ ਉਹ ਆਈਸੀਯੂ ਚ ਦਾਖਲ ਨੇ, ਇੰਨੀ ਇਹ ਤੱਥ ਕਹਿੰਦੇ ਨੇ, ਪੋਰਟਲ ਦੇ ਵਿੱਚ ਕਹਿੰਦੇ ਨੇ ਆਪ ਚੱਲ ਕੇ ਗਏ ਨੇ। ਇਹਦਾ ਮਤਲਬ ਇੰਨੇ ਸੀਰੀਅਸ ਵਾਲੀ ਗੱਲ ਤਾਂ ਹੋਣੀ ਨਹੀਂ ਚਾਹੀਦੀ, ਪਰ ਕਈ ਵਾਰੀ ਬੰਦਾ ਜਾਂਦਾ ਚੱਲ ਕੇ ਉੱਥੇ ਹੀ ਪਤਾ ਲੱਗਦਾ ਵੀ ਇਹ ਬੜਾ ਸੀਰੀਅਸ ਹੈ। ਮੈਂ ਕਿਉਂ ਕਹਿੰਦਾ, ਇੱਕ ਛੋਟੀ ਜਿਹੀ ਗੱਲ ਸੁਣਾਉਣਾ। ਜਦ ਬਾਦਲ ਸਾਹਿਬ ਦੀ ਸਰਕਾਰ ਤੋੜਤੀ ਸੀ ਉੱਨੀ ਸੌ ਉਨਾਸੀ ਚ, ਅੱਸੀ ਚ, ਉਹ ਜੀ ਇੱਕ ਬੱਚਾ ਨੇ ਐਜੀਟੇਸ਼ਨ ਕਰੀ, ਇੱਕ ਉਹਨਾਂ ਦੀ ਟਰੱਕ ਉਲਟ ਗਿਆ, ਸੱਟਾਂ ਲੱਗੀਆਂ। ਮੇਰੇ ਕੋਲ, ਮੈਂ ਐਮਰਜੈਂਸੀ ਦੇ ਵਿੱਚ ਸੀਗਾ, ਮੇਰੇ ਵਾਰਡ ਦੀ ਐਮਰਜੈਂਸੀ ਸੀ, ਉੱਥੋਂ ਆ ਗਏ ਜੀ। ਇੱਕ ਬੰਦਾ ਭੱਜ ਭੱਜ ਕੇ ਲਿਆ ਕੇ ਉਹਨਾਂ ਨੂੰ ਫੱਟੜਾਂ ਨੂੰ ਪਾਵੇ ਐਮਰਜੈਂਸੀ 'ਚ। ਮੈਂ ਉਹਨੂੰ ਦੇਖਿਆ ਵੀ ਇਹਦਾ ਹੱਥ ਤੇ ਬਹੁਤ ਵੱਡੀ ਸੱਟ ਲੱਗੀ ਲੱਗਦੀ। ਮੈਂ ਕਿਹਾ ਤੂੰ ਵੀ ਲੇਟ। ਕਹਿੰਦਾ ਮੈਨੂੰ ਕੀ ਹੋਇਆ? ਤੁਸੀਂ ਮੰਨੋਗੇ ਚਾਰ ਮਹੀਨੇ ਉਹੀ ਬੇਹੋਸ਼, ਮੈਂ ਧੱਕੇ ਨਾਲ ਉਹਨੂੰ ਦਾਖਲ ਕਰ।
ਹੂੰ
ਸੋ ਜਿਹੜਾ ਇਹ ਪਤਾ ਲੱਗ ਜਾਂਦਾ ਨਾ, ਭਗਵੰਤ ਮਾਨ ਚਾਹੇ ਤੁਰ ਕੇ ਆਇਆ, ਉਹ ਇਹ ਮੈਂ ਤੁਹਾਨੂੰ ਤਾਂ ਉਦਾਹਰਨ ਦਿੱਤੀ ਵੀ ਜਿਹੜੇ ਕਹਿੰਦੇ ਤੁਰ ਕੇ ਗਿਆ ਹੈ, ਉਹ ਭੱਜ ਭੱਜ ਕੇ ਮਰੀਜ਼ ਚੁੱਕ ਚੁੱਕ ਕੇ ਪਾ ਰਿਹਾ ਸੀ।
ਹੂੰ ਜੀ
ਸੋ ਇਸ ਕਰਕੇ ਇਹ ਅੰਦਰ ਕੀ ਹੋ ਰਿਹਾ, ਇਹ ਡਾਕਟਰੀ ਕਿੱਤਾ ਹੀ ਬੁੱਝਦਾ। ਤੇ ਮੈਨੂੰ ਜਦ ਵੀ ਕਦੇ ਐਮਰਜੈਂਸੀ ਚ ਕਾਲ ਆਵੇ ਰਾਤ ਨੂੰ, ਮੇਰਾ ਮੱਥਾ ਠਣਕੇ ਵੀ ਕਿਤੇ ਉਹ ਨਾ ਗਿਆ ਹੋਵੇ, ਸਭ ਤੋਂ ਸੀਰੀਅਸ ਹੈ। ਪਰ ਖੁਸ਼ੀ ਦੀ ਗੱਲ ਇਹ ਆ, ਪਿੱਛੇ ਜੇ ਮੈਂ ਦਾਖਲੇ ਕਰ ਰਿਹਾ ਸੀ ਤੇ ਇੱਕ ਬੰਦਾ ਆਇਆ, ਕਹਿੰਦਾ ਜੀ ਮੈਨੂੰ ਪਛਾਣਿਆ? ਮੈਂ ਕਹਿੰਦਾ ਜੀ ਮੈਂ ਉਹੀ ਹਾਂ ਜਿਹਦਾ ਤੁਸੀਂ ਇਲਾਜ ਕਰਿਆ ਸੀ, ਮੇਰੇ ਬੱਚੇ ਦਾ ਦਾਖਲਾ ਕਰਾਓ। ਚਲੋ ਮੈਨੂੰ ਖੁਸ਼ੀ ਹੋਈ ਵੀ ਅਗਲੀ ਪੀੜ੍ਹੀ ਵੀ ਆ ਗਈ। ਤੇ ਤਾਂ ਮੈਂ ਕਹਿੰਦਾ ਵੀ ਭਗਵੰਤ ਮਾਨ ਦੀ ਬਿਮਾਰੀ 'ਚ ਕਿਆਸਰਾਈਆਂ ਲਾਉਣ ਦੀ ਬਜਾਏ, ਬਿਮਾਰੀ ਜੇ ਕਰਨ ਦੀ ਬਜਾਏ ਹੁਣ ਕੌਣ ਕਰੂ? ਭਗਵੰਤ ਮਾਨ ਕੈਬਨਿਟ ਮੀਟਿੰਗ ਨਹੀਂ ਕਰ ਪਾਏ। ਇਹ ਤਾਂ ਨਹੀਂ ਜ਼ਰੂਰੀ ਸੀ ਵੀ ਮੁੱਖ ਮੰਤਰੀ ਕਰਦੇ, ਉਹ ਆਪਦੇ ਦੋ ਟੂ ਆਈ ਸੀ ਨੂੰ ਕਹਿੰਦੇ ਭਾਈ ਤੁਸੀਂ ਮੀਟਿੰਗ ਕਰਕੇ ਆ ਫੈਸਲਾ ਕਰ ਲਓ,
ਹੂੰ ਜੀ
ਇਹ ਵੀ ਨਹੀਂ ਕਰਿਆ। ਸੋ ਇਹਦਾ ਮਤਲਬ ਕਿਤੇ ਨਾ ਕਿਤੇ ਬੇਵਿਸ਼ਵਾਸੀ ਹੈ, ਪ੍ਰਬੰਧ ਦੀ ਕਮੀ ਹੈ, ਕਿਤੇ ਨਾ ਕਿਤੇ ਮੈਂ ਕਹਾਂਗਾ ਵੀ ਸੂਬੇ 'ਚ ਕੀ ਹੋ ਰਿਹਾ ਉਹਦੀ ਵੀ ਕਮੀ ਹੈ। ਜਿਹੜਾ ਲੀਡਰ ਹੁੰਦਾ ਨਾ, ਉਹ ਤਾਂ ਬਿਮਾਰ ਪਿਆ ਵੀ। ਮੈਂ ਇਹਦੀ ਉਦਾਹਰਨ ਦਿੰਦਾ, ਇਹ ਮੁੱਖ ਮੰਤਰੀ ਨੇ ਪੰਜਾਬ ਦੇ, ਪੰਜਾਬ ਡੁੱਬ ਰਿਹਾ ਹੈ। ਪੰਜਾ ਸਾਹਿਬ ਦਾ ਸਾਕਾ ਤਾਂ ਤੁਸੀਂ ਜ਼ਰੂਰ ਸੁਣਿਆ, ਕਿਉਂਕਿ ਆਪਣੇ ਪੰਜਾਬ ਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਾੜਾ ਜਿਹਾ ਹਸਨ ਅਬਦਾਲ ਸਟੇਸ਼ਨ ਉੱਥੇ ਅਰੈਸਟ ਕਰੇ ਹੋਏ ਸੀ ਮੋਰਚੇ ਦੇ ਲੋਕ ਗੁਰਦੁਆਰਾ ਸੁਧਾਰ ਲਹਿਰ ਦੇ।
ਹੂੰ ਜੀ ਹੂੰ
ਉੱਥੋਂ ਦੀ ਸੰਗਤ ਨੇ ਫੈਸਲਾ ਕਰਿਆ ਵੀ ਅਸੀਂ ਭੁੱਖ ਨਿਭਾਣੇ ਨੇ, ਅਸੀਂ ਲੰਗਰ ਛਕਾਉਣਾ। ਉਹਨਾਂ ਦੇ ਲੀਡਰ ਦੋ ਸੀਗੇ, ਇੱਕ ਤੇਈ ਸਾਲ ਦਾ ਸੀ, ਇੱਕ ਤੇਤੀ ਸਾਲ ਦਾ ਸੀ, ਨੌਜਵਾਨ ਲੀਡਰ ਸੀ। ਉਹ ਗੱਡੀ ਸਟੇਸ਼ਨ ਨੇ ਕਿਹਾ ਮਾਸਟਰ ਨੇ ਵੀ ਗੱਡੀ ਨਹੀਂ ਰੁਕਣੀ ਇੱਥੇ, ਹੁਕਮ ਹੋ ਗਿਆ ਸਰਕਾਰ ਦਾ। ਕਹਿੰਦਾ ਕੋਈ ਨਹੀਂ ਨਾ ਰੁਕੇ। ਉਹ ਅੱਗੇ ਪੈ ਗਈ, ਗੱਡੀ ਉੱਤੇ ਚੜ੍ਹ ਗਈ, ਗੱਡੀ ਰੁਕ ਗਈ, ਗੱਡੀ ਚੱਲੀ ਹੋਈ ਨਹੀਂ, ਬ੍ਰੇਕ ਬਰੂਕ ਫੇਲ ਹੋ ਗਿਆ, ਕੀ ਹੋਇਆ ਕੀ ਨਹੀਂ, ਬਹੁਤ ਸੱਟਾਂ ਲੱਗੀਆਂ। ਇੱਕ ਤਾਂ ਉਸੇ ਵਕਤ ਹੀ ਸ਼ਹੀਦ ਹੋ ਗਿਆ ਥੋੜ੍ਹੀ ਦੇਰ ਬਾਅਦ ਹੀ ਸ਼ਾਮ ਤੱਕ, ਦੂਜਾ ਦੂਜੇ ਦਿਨ ਹੋਇਆ। ਪਰ ਪਹਿਲਾਂ ਉਹਨਾਂ ਨੂੰ ਜਦ ਚੱਕਣ ਉਹ ਕਹਿੰਦੇ ਨਹੀਂ ਸਾਨੂੰ ਨਾ ਚੱਕੋ, ਇਹਨਾਂ ਲੰਗਰ ਛਕਾਓ।
ਹੂੰ
ਉਹ ਆਪ ਆਗੂ ਸੀਗੇ, ਜਥੇਦਾਰ ਸੀਗੇ ਦੋਨੋਂ।
ਜੀ
ਉਮਰ ਭਾਵੇਂ ਛੋਟੀ ਸੀ, ਜਥੇਦਾਰ ਤਾਂ ਕਿਸੇ ਵੀ ਉਮਰ ਦਾ ਹੋ ਸਕਦਾ।
ਹੂੰ
ਜੇ ਸੱਤ ਤੇ ਨੌ ਸਾਲ ਦੇ ਬਾਲੜੇ ਐ ਸੂਬਾ ਸਰਹੰਦ ਨੂੰ ਦਿਖਾ ਸਕਦੇ ਨੇ, ਫਿਰ ਆਪੇ ਹਿਸਾਬ ਲਾ ਲਓ, ਉਮਰਾਂ ਦਾ ਗੱਲ ਨਹੀਂ।
ਹੂੰ
ਨਿੱਕੇ ਨਿੱਕੇ ਬੁੱਤ ਸਾਡੇ ਵਿੱਚ ਸ਼ੇਰਾਂ ਵਾਲੇ ਦਿਲ ਲੋਕੋ, ਸ਼ੇਰਾਂ ਵਾਲੇ ਦਿਲ। ਸੋ ਉਹਨਾਂ ਨੇ ਕਿਹਾ, ਹੁਣ ਭਗਵੰਤ ਮਾਨ ਹੀ ਕਿਉਂ ਨਹੀਂ ਕਰ ਸਕਿਆ ਵੀ ਭਾਈ ਮੈਂ ਤਾਂ ਬਿਮਾਰ ਹੋ ਗਿਆ, ਚੀਮਾ ਸਾਹਿਬ ਤੁਸੀਂ ਮੀਟਿੰਗ ਕਰੋ,
ਹੂੰ ਅੱਛਾ
ਕਿਸੇ ਹੋਰ ਆਪਣੇ ਵਿਸ਼ਵਾਸਯੋਗ ਦੀ। ਪੰਜਾਬ ਨੂੰ ਤਾਂ ਫਿਰ ਵੀ ਬਚਾਉਣਾ ਹੈ ਨਾ,
ਹੂੰ
ਵਿਅਕਤੀ ਮਹਾ ਵਿਅਕਤੀ ਉੱਪਰ ਨਹੀਂ ਹੁੰਦਾ, ਪੰਜਾਬ ਉੱਪਰ ਹੁੰਦਾ। ਸੋ ਇਸ ਤੋਂ ਇਹ ਪਤਾ ਲੱਗਦਾ। ਫਿਰ ਜਿਹੜੇ ਜਿੰਨਾ ਵੀ ਕਿਆਸਰਾਈਆਂ ਲਾਉਣ ਵਾਲੇ ਨੇ, ਉਹ ਭਗਵੰਤ ਮਾਨ ਦੀ ਬਿਮਾਰੀ ਚਰਚਾ ਕਰਕੇ ਇਹ ਕਹਿ ਰਹੇ ਨੇ ਵੀ ਹੁਣ ਕੈਬਨਿਟ ਮੀਟਿੰਗ ਪੋਸਟਪੋਨ ਹੋ ਗਈ। ਮੈਨੂੰ ਕਿਸੇ ਇਹ ਨਹੀਂ ਲੱਗਿਆ ਵੀ ਉਹਨੇ ਇਹ ਨਹੀਂ ਕਿਹਾ ਕਿਸੇ ਨੇ, ਹੋ ਸਕਦਾ ਕਿਸੇ ਕਿਹਾ ਵੀ ਹੋਵੇ, ਮੈਂ ਬਹੁਤਾ ਧਿਆਨ ਨਹੀਂ ਕਈ ਵਾਰ ਕਰ ਸਕਦਾ, ਮੈਂ ਰਾਤੀ ਵੀ ਬਹੁਤ ਲੇਟ ਦੋ ਢਾਈ ਵਜੇ ਸੁੱਤਾ ਸੀ, ਤੇ ਵੀ ਇਹ ਕਿਹਾ ਹੋਵੇ, ਕਹਿਣਾ ਇਹ ਚਾਹੀਦਾ ਸੀ ਭਗਵੰਤ ਮਾਨ ਤਾਂ ਬਿਮਾਰ ਹੋ ਗਏ ਸੀ, ਪੰਜਾਬ ਦਾ ਹਾਲ ਮਾੜਾ ਹੈ, ਕੋਈ ਮੀਟਿੰਗ ਕਿਸੇ ਹੋਰ ਦੀ ਜ਼ਿੰਮੇਵਾਰੀ ਲਾ ਦਿੰਦੇ।
ਹੂੰ ਹੂੰ
ਇਹ ਨਹੀਂ ਕਿਹਾ। ਇਹ ਇੱਥੋਂ ਪਤਾ ਲੱਗਦਾ ਵੀ ਸਾਡੀ ਸਿਆਸਤ ਜਾ ਕਿੱਧਰ ਨੂੰ ਰਹੀ। ਜੇ ਦੋ ਲੋਕਾਂ ਦੀ ਗੁਆਂਢੀਆਂ ਦੀ ਲੜਾਈ ਹੋ ਜੇ, ਤੀਜਾ ਕਹਿੰਦਾ ਯਾਰ ਕਾਹਨੂੰ ਲੜਦੇ ਹੋ, ਕੋਈ ਗਿਰ ਜੇ ਉਹਨੂੰ ਤੀਜਾ ਬੰਦਾ ਚੱਕ ਕੇ ਉਠਾ ਦਿੰਦਾ ਵੀ ਭਾਈ ਤੇਰੀ ਸੱਟ ਤਾਂ ਨਹੀਂ ਲੱਗੀ, ਅਸੀਂ ਤੇ ਇੰਨੇ ਤੋਂ ਵੀ ਗਏ ਗੁਜ਼ਰੇ ਹੋ ਗਏ। ਇਹ ਯਾਰ ਜ਼ਿਆਦਾ ਇਹ ਜਿਹਾ ਹਾਲ ਸਾਡਾ ਭਿੰਡਰ ਸਾਹਿਬ ਪਿਛਲੇ ਪੰਦਰਾਂ ਕੁ ਸਾਲ 'ਚ ਹੀ ਹੋਇਆ।
ਹੂੰ
ਪਤਾ ਨਹੀਂ ਕੀ ਜਿਹੜੀ ਕਿਹੜੀ ਇਹੋ ਜਿਹੀ ਹਵਾ ਵਾਗੀ ਹੈ ਜਿਹਦੇ ਨਾਲ ਸਾਡੀ ਸੋਚ ਹੀ ਬਦਲਤੀ ਹੈ, ਸਾਡੀ ਸੋਚ ਹੀ ਗੈਰ ਮਨੁੱਖੀ ਕਰ। ਅਜੇ ਤਾਂ ਭਲਾ ਹੋਵੇ ਇਹ ਸਿੱਖੀ ਦੀ ਸਿਧਾਂਤ ਦਾ, ਜਿਹਦੇ ਕਰਕੇ ਬਾਬੇ, ਜਿਹਦੇ ਕਰਕੇ ਸਾਡੇ ਨੌਜਵਾਨ ਪੰਜਾਬੀ ਜਿਹੜਾ ਜੋਸ਼ ਹੈ, ਆਪਦੀ ਅਣਖ ਹੈ, ਉਹਦੇ ਸਹਾਰੇ ਜੀ ਜਾ ਰਿਹਾ ਹੈ। ਨਹੀਂ ਤਾਂ ਕੋਈ ਕਸਰ ਤਾਂ ਹੈ ਹੀ ਨਹੀਂ ਸਾਨੂੰ ਮਾਰਨ ਦੀ।
ਹੂੰ।
ਸੋ ਇਸ ਕਰਕੇ ਆਪਾਂ ਜਿਹੜੀਆਂ ਤੁਸੀਂ ਚਾਰ ਗੱਲਾਂ, ਹਾਂਜੀ
ਖੈਰ ਡਾਕਟਰ ਸਾਹਿਬ, ਚਰਚ ਭਗਵੰਤ ਮਾਨ ਨਾਲ ਸੰਬੰਧਿਤ ਚਰਚੇ ਬੜੇ ਦੂਰ ਦੂਰ ਤੱਕ ਸਾਹਮਣੇ ਆ ਰਹੇ ਨੇ, ਲੋਕ ਜਾਗ ਵੀ ਰਹੇ ਨੇ, ਥੋੜ੍ਹਾ ਜਿਹਾ ਖੋਲਿਓ।
ਨਹੀਂ ਨਹੀਂ, ਉਹ ਚਰਚੇ ਦੇਖੋ ਗੱਲ ਇਹ ਹੈ, ਭਗਵੰਤ ਮਾਨ ਨਾਲ ਇੱਕ ਤਾਂ ਇਹ ਕਹਿੰਦੇ ਵੀ ਉਹ ਪਠਾਨ ਮਾਜਰੇ ਦਾ ਕੰਮ ਇਹਨੇ ਆਪ ਹੀ ਕਰਾਇਆ ਸੀ ਕਿਉਂਕਿ ਕੇਜਰੀਵਾਲ ਨਾਲ ਚੱਕਰ ਸੀ।
ਹੂੰ ਹੂੰ
ਦੂਜਾ ਵੀ ਕੇਜਰੀਵਾਲ ਆਪ ਮਦਦ ਬਣਦਾ ਜਾਂ ਗੱਲ ਕਰਦਾ ਫਿਰਦਾ ਸਾਰੀ ਜਗ੍ਹਾ ਤੇ, ਕੇਜਰੀਵਾਲ ਚੌਧਰੀ ਹੋਇਆ, ਕਹਿੰਦਾ ਵੀ ਹੁਣ ਮੈਂ ਨਹੀਂ ਜਾਣਾ, ਚੋਣਾਂ ਆ ਰਹੀਆਂ ਨੇ ਸਾਹਮਣੇ, ਇਹ ਵੀ ਕਹਿੰਦੇ ਨੇ। ਤੀਜਾ ਉਹ ਸੱਚੀ ਮੁੱਚੀ ਬਿਮਾਰ ਹੋ ਹੀ ਸਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ
ਚੌਥਾ ਕੱਲ੍ਹ ਤੱਕ ਕਿਸੇ ਨੇ ਇਹ ਵੀ ਲਾਤਾ ਸੀ ਉਹਦਾ ਖੂਨ ਦੀਆਂ ਉਲਟੀਆਂ ਲੱਗ ਗਈਆਂ। ਫਿਰ ਅਜੇ ਐਤਕੀ ਤਾਂ ਅਖਬਾਰਾਂ 'ਚ ਖਬਰਾਂ ਲੱਗੀਆਂ ਵੀ ਜਦ ਪਹਿਲਾਂ ਬਿਮਾਰ ਸੀ ਤਾਂ ਉਹਦੀ ਖਬਰਾਂ ਲੱਗਣ ਲੱਗੇ ਸੀ ਵੀ ਮੁੱਖ ਮੰਤਰੀ ਕੌਣ ਬਣੂ।
ਹੂੰ ਹਾਂਜੀ।
ਸੋ ਇਸ ਤੋਂ ਪਤਾ ਲੱਗਦਾ ਹੈ ਵੀ ਬਿਮਾਰੀ ਤਾਂ ਜਿਹੜੀ ਉਹ ਚਰਚੇ ਤਾਂ ਫੰਗਾਂ ਦੀਆਂ ਡਾਰਾਂ ਆਮ ਹੀ ਹੁੰਦੀਆਂ।
ਹੂੰ
ਦੂਜੀ ਗੱਲ, ਜੇ ਤੁਸੀਂ ਇਹ ਚਰਚੇ ਹੱਸਣਾ ਖੇਡਣਾ ਮਨ ਕਾ ਚਾਹੋ ਵੀ ਹੱਸਣ ਖੇਡਣ ਦਿੰਦੇ ਆ ਵੀ ਚੱਲ ਨਜ਼ਾਰਾ ਜਿਹਾ ਲਈ ਜਾਓ, ਇਹ ਨਜ਼ਾਰਾ ਲੈਣ ਵਾਲੀਆਂ ਗੱਲਾਂ ਤਾਂ ਹੋ ਸਕਦੀਆਂ ਨੇ।
ਹੂੰ
ਦੂਜੀ ਗੱਲ, ਕਿਆਸ ਰਾਈਆਂ ਵੀ ਹੁੰਦੀਆਂ ਨੇ ਸਿਆਸਤ 'ਚ, ਐ ਨਹੀਂ ਆ ਵੀ ਕੱਲਾ ਨਜ਼ਾਰਾ ਲੈਣ ਦੀ ਗੱਲ ਹੁੰਦੀ ਹੈ। ਕਿਆਸ ਰਾਈਆਂ ਜੇ ਤਾਂ ਤੁਸੀਂ ਕਿਸੇ ਨੂੰ ਨੁਕਸਾਨ ਕਰਨ ਵਾਸਤੇ ਜਾਂ ਕੱਲਾ ਸਵਾਦ ਲੈਣ ਵਾਸਤੇ ਕਿਆਸ ਰਾਈਆਂ ਕਰਦੇ, ਸਾਡੇ ਅਖਾਣ ਬਹੁਤ ਬਣੇ ਹੋਏ, ਉਹ ਸਾਨੂੰ ਆਨੰਦ ਵੀ ਦਿੰਦੇ ਨੇ ਤੇ ਸਿੱਖਿਆ ਵੀ ਦਿੰਦੇ ਨੇ।
ਹੂੰ ਹੂੰ ਹੂੰ
ਕਿਆਸ ਰਾਈਆਂ 'ਚ ਵੀ ਜੇ ਸਿੱਖਿਆ ਹੋਵੇ ਤਾਂ ਜ਼ਿਆਦਾ ਚੰਗੀ ਹੁੰਦੀ ਹੈ। ਜੇ ਕੱਲੀਆਂ ਕਿਆਸ ਰਾਈਆਂ ਵੀ ਆਪਣਾ ਕੰਨ ਰਸ ਦੇ ਵਾਸਤੇ ਹੋਣ, ਫਿਰ ਸ਼ਾਇਦ ਕਈ ਵਾਰੀ ਉਨੇ ਚੰਗਾ ਨਹੀਂ ਹੁੰਦਾ। ਹਾਲਾਂਕਿ ਕੰਨ ਰਸ ਦੀ ਵੀ ਲੋੜ ਹੈ ਬੰਦੇ ਨੂੰ ਹੈ, ਤੇ ਛੇ ਰਸ ਨੇ ਜਿਹੜੇ ਉਹ ਰਸਾਂ ਦੀ ਲੋੜ ਹੁੰਦੀ ਹੈ, ਰਕਤ ਰਸ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਭਗਵੰਤ ਮਾਨ ਦੇ ਉੱਤੇ ਕਈ ਪਾਸੇ ਇੱਕ ਮਾਨਸਿਕ ਪ੍ਰੈਸ਼ਰ ਵੀ ਹੈ, ਇੱਕ ਸਰੀਰਕ ਪ੍ਰੈਸ਼ਰ ਵੀ ਹੈ। ਦੂਜਾ ਕੰਮ ਬੇੜੀ 'ਚ ਬੈਠ ਕੇ ਬੇਸ਼ੱਕ ਆ ਗਿਆ ਫੋਟੋ ਫੋਟੋ ਖਿਚਾ ਕੇ, ਤੇ ਬੇਸ਼ੱਕ ਆਪਦਾ ਚੌਪਰ ਕਹਿਤਾ ਵੀ ਲੈ ਲਓ, ਪਰ ਹੜ੍ਹਾਂ ਦੀ ਰਾਹਤ ਦੇ ਵਿੱਚ ਮੁੱਖ ਮੰਤਰੀ ਦਾ ਕਿਤੇ ਉਹ ਆਇਆ ਨਹੀਂ ਜਿਹਦੇ ਨਾਲ ਉਸ ਦਾ ਲੱਗੇ ਵੀ ਮੁੱਖ ਮੰਤਰੀ ਅੱਜ ਬਤੌਰ ਮੁੱਖ ਮੰਤਰੀ ਪੰਜਾਬ ਨੂੰ ਇਸ ਸੰਕਟ ਦੇ ਵਿੱਚ ਐਂ ਛਾਤੀ ਡਾਹ ਕੇ ਅੱਗੇ ਹੋ ਕੇ ਲੀਡ ਕਰੇ। ਛਪੰਜਾ ਇੰਚ ਦਾ ਸੀਨਾ ਤਾਂ ਨਹੀਂ ਮੈਂ ਕਹਾਂਗਾ, ਨਾ ਮੈਂ ਉਹਨੂੰ ਸੱਤ ਫੁੱਟਾ ਜਵਾਨ ਕਹਾਂਗਾ ਕਿਉਂਕਿ ਕੱਦ ਤਾਂ ਉਹਦਾ ਮਧਰਾ ਹੀ ਹੈ, ਪਰ ਸੀਨਾ ਫਿਰ ਦੱਸ ਸਕਦਾ ਹੈ।
ਹੂੰ ਹੂੰ
ਤੇ ਨਿੱਕੇ ਨਿੱਕੇ ਬੁੱਤ ਸਾਡੇ ਵਿੱਚ ਸ਼ੇਰਾਂ ਵਾਲੇ ਦਿਲ, ਸ਼ੇਰਾਂ ਵਾਲਾ ਦਿਲ ਚਾਹੀਦਾ ਸੀ, ਉਹ ਦਿਲ ਸ਼ਾਇਦ ਉਹਦੇ 'ਚ ਨਹੀਂ ਹੈ ਐਸ ਮੁਸੀਬਤ ਦੇ ਵਿੱਚ। ਤੇ ਕਿਆਸ ਰਾਈਆਂ ਤਾਂ ਇਹ ਵੀ ਲੱਗਦੀਆਂ ਨੇ ਵੀ ਪਠਾਨ ਮਾਜਰਾ ਭਜਾਇਆ ਹੋਇਆ, ਇਹ ਕਿਵੇਂ ਭੱਜ ਜੂਗਾ। ਫਿਰ ਉਹਦੇ ਵਿੱਚ ਇਹ ਵੀ ਹੈ ਜਿਹੜਾ ਆਹ ਖਣਨ ਹੈ, ਖਣਨ ਹਿੱਸਾ ਹੈਗਾ, ਪਰ ਹੜ੍ਹਾਂ ਦੇ ਕਾਰਨ ਖਣਨ ਵੱਡਾ ਹਿੱਸਾ ਨਹੀਂ ਹੈ।
ਹੂੰ
ਹੜ੍ਹਾਂ ਦਾ ਕਾਰਨ ਵੱਡਾ ਹਿੱਸਾ ਦੁਰਪ੍ਰਬੰਧ ਹੈ। ਇਹ ਵਿਕਾਸ ਦਾ ਮਾਡਲ ਹੈ। ਹਿਮਾਚਲ ਦਾ ਖਣਨ ਤਾਂ ਅਸੀਂ ਨਹੀਂ ਨਾ ਕਰਿਆ, ਪੰਜਾਬ ਦੇ ਖਣਨ ਦੀ ਗੱਲ ਕਰਦੇ ਨੇ।
ਹੂੰ
ਪਾਣੀ ਤਾਂ ਹਿਮਾਚਲ ਤੋਂ ਆਇਆ ਨਾ, ਗਾਰ ਤਾਂ ਹਿਮਾਚਲ ਤੋਂ ਆਈ ਹੈ ਜ਼ਿਆਦਾ।
ਜੀ ਜੀ
ਜਿਹੜਾ ਉਰੇ ਮੀਂਹ ਪਿਆ ਉਹਦੇ ਨਾਲ ਇੰਨੇ ਹੜ੍ਹ ਨਹੀਂ ਹੋਣੇ ਸੀ।
ਹੂੰ
ਇਹ ਪਾਣੀ ਉੱਪਰੋਂ ਜਿਹੜਾ ਆਇਆ ਉਹ ਗਾਹਾਂ ਬੀਬੀਐਮਬੀ ਨੂੰ ਛੱਡਤਾ। ਅਸੀਂ ਡੈਮ ਤਾਂ ਹੜ੍ਹ ਰੋਕਣ ਵਾਸਤੇ ਬਣਾਏ ਸੀ, ਅਸੀਂ ਹੜ੍ਹ ਲਿਆਉਣ ਵਾਲਾ ਸਰੋਤ ਬਣਾਤਾ।
ਹੂੰ
ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਗੜਬੜ ਹੈ ਨਾ, ਇਹ 'ਚ ਸੋਚਣ ਦੀ ਲੋੜ ਹੈ ਭਿੰਦਰ ਸਾਹਿਬ।
ਹਾਂਜੀ ਜੀ
ਬਸ ਮੈਂ ਇੱਕੋ ਗੱਲ ਕਹਿ ਕੇ ਆਪਦੀ ਗੱਲ ਖਤਮ ਕਰਦਾ ਵੀ ਜੇ ਤਾਂ ਹੈਗਾ ਤੁਸੀਂ ਗੱਲਾਂ ਗੱਲਾਂ ਦੇ ਨਾਲ ਗੱਲ ਕਰਨੀ ਹੈ, ਅਮਲਾਂ ਉੱਪਰ ਹੋਗ ਨਵੇੜਾ ਕਿਆ ਸੂਫੀ ਕਿਆ ਭੰਗੀ, ਅਮਲਾਂ ਨੇ ਕਰਨਾ ਹੈ।
ਹੂੰ ਹੂੰ ਜੀ ਹੂੰ
ਅੱਜ ਪੰਜਾਬ ਨੂੰ ਅਮਲ ਦੀ ਲੋੜ ਹੈ, ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਅਮਲ ਕਰੇ, ਰਾਹਤ ਦੇ। ਕੋਈ ਅਸੀਂ ਮੰਗਤੇ ਨਹੀਂ ਹੈਗੇ, ਸਾਡਾ ਹੱਕ ਹੈ। ਦੂਜਾ ਜਿਹੜੇ ਹੈਗੇ ਆ ਸੂਬਾ ਸਰਕਾਰ, ਇਹਨੂੰ ਵੀ ਆਪਦਾ ਘਰ ਸਿੱਧਾ ਕਰਨਾ ਚਾਹੀਦਾ। ਕਦੇ ਤਹਿਸੀਲਦਾਰ ਬਦਲੀਆਂ ਕਰਤੀਆਂ, ਕਦੇ I S ਨਹੀਂ ਕਰਦੇ। ਮੈਨੂੰ ਕੋਈ ਡੀਸੀ ਨਹੀਂ ਲੱਭੇ ਜਿਹੜੇ ਅੱਗੇ ਡੀਸੀ ਹੁੰਦੇ ਆ। ਇੱਕ ਅੰਮ੍ਰਿਤਸਰ ਦੀ ਡੀਸੀ ਆ ਜਿਹੜੀ ਬਹੁਤ ਮਿਹਨਤ ਕਰਦੀ ਆ ਹੁਣ ਵੀ। ਵਿਅਕਤੀ ਤੋਂ ਵਿਅਕਤੀ ਦਾ ਵੀ, ਕਿਉਂਕਿ ਸਰਕਾਰ ਦੇ ਵਿੱਚ ਲੀਡਰਸ਼ਿਪ ਦੀ ਘਾਟ ਹੈ ਕਿਤੇ ਨਾ ਕਿਤੇ। ਜਦ ਸਿਆਸੀ ਲੀਡਰਸ਼ਿਪ ਨਹੀਂ ਹੁੰਦੀ, ਵਚਨਬੱਧਤਾ ਨਹੀਂ ਹੁੰਦੀ ਲੀਡਰਸ਼ਿਪ ਦੀ, ਜਾਂ ਉਨੀ ਫੁਰਤੀ ਨਹੀਂ ਹੁੰਦੀ, ਉਹ ਫਿਰ ਥੱਲੇ ਵੀ ਉਹੀ ਆਲਮ ਹੋ ਜਾਂਦਾ ਵੀ ਯਾਰ ਪਤਾ ਨਹੀਂ ਕੀ ਕਰ ਦੇਣਗੇ, ਜੇ ਕੁਛ ਕਿਹਾ ਪਤਾ ਨਹੀਂ ਕੱਲ੍ਹ ਨੂੰ ਮੈਨੂੰ ਦੋ ਸੂਚੀ ਨਾ ਜਾਰੀ ਕਰ ਦੇਣ, ਕੱਲ੍ਹ ਨੂੰ ਮੇਰੀ ਭੰਡੀ ਨਾ ਕਰਨ ਲੱਗ ਜਾਣ।
ਹੂੰ
ਤੋ ਇੱਕ ਇਹ ਵੀ ਡਰ ਹੁੰਦਾ ਹੈ ਹਮੇਸ਼ਾ। ਉੱਤੋਂ ਹੁਕਮ ਨਾਲ ਗੱਲ ਚੱਲਦੀ ਹੈ, ਹਵਾ ਨਾਲ ਨਹੀਂ ਵੀ ਉੱਦਾਂ ਹੀ ਚੱਲੀ ਜਾਓ, ਆਪੇ ਨਹੀਂ ਚੱਲਦੀ ਹੁੰਦੀ। ਹੁਣ ਇਹ ਗੱਡੀ ਇੰਨੀ ਟੁੱਟ ਚੁੱਕੀ ਕਿਉਂਕਿ ਇਹਨਾਂ ਨੇ ਆਦਤ ਬਣਾ ਲਈ, ਹਰ ਹੁਕਮ ਸੀਐਮਓ ਚ ਆਉਂਦਾ, ਹਰ ਹੁਕਮ ਪੀਐਮਓ ਚ ਆਉਂਦਾ।
ਹੂੰ
ਜੇ ਪੀਐਮਓ ਹੋਣਾ, ਮੰਤਰੀ, ਕੇਂਦਰ ਦੇ ਮੰਤਰੀ, ਖੇਤੀ ਮੰਤਰੀ ਆ ਕੇ ਕਹੇ ਵੀ ਮੈਂ ਉੱਥੇ ਜਾ ਕੇ ਰਿਪੋਰਟ ਕਰੂੰਗਾ ਬਸ।
ਹੂੰ ਮੋਦੀ ਨੂੰ
ਉਹਨਾਂ 'ਚ ਇਹ ਹਿੰਮਤ ਨਹੀਂ ਆ ਵੀ ਇੱਕ ਵੀ ਗੱਲ ਕਹਿ ਦੇਣ।
ਕਹਿੰਦਾ ਭਾਵ ਕਿ ਇਹ ਕੇਂਦਰੀ ਮੰਤਰੀ ਚੌਹਾਨ ਸਾਹਿਬ ਦੀ ਜਿਹੜੀ ਹੁਣ ਰਿਪੋਰਟ ਮੋਦੀ ਸਾਹਿਬ ਪੜ੍ਹਨਗੇ, ਫਿਰ ਨਿਰਣਾ ਲੈਣਗੇ, ਫਿਰ ਅੱਗੇ ਜਾ ਕੇ ਪੰਜਾਬ ਲਈ ਕੋਈ ਸੋਚਣਗੇ।
ਹਾਂ, ਉਦੋਂ ਉਦੋਂ ਨੂੰ ਅੱਗ ਲੱਗੀ ਹੋਈ ਚ ਪਿੰਦਰ ਨੇ ਸੜ ਜਾਣਾ, ਉਦੋਂ ਪੰਜਾਬ ਦਾ ਡੋਬਾ ਲਾਬਾ ਹੋ ਜਾਣਾ, ਸਾਰਾ ਕੱਟਾ ਕੱਟੀ ਹੋ ਜਾਣਾ।
ਹੂੰ
ਸੋ ਇਸ ਕਰਕੇ ਇਹੀ ਭਗਵੰਤ ਮਾਨ ਦਾ ਹਾਲ ਹੈ। ਬਿਮਾਰ ਵੀ ਹੋ ਗਿਆ ਹੋਊ, ਸੱਚੀ ਮੁੱਚੀ ਵੀ ਬਿਮਾਰ ਹੋ ਸਕਦਾ। ਪਰ ਮੈਂ ਇੱਕ ਵਾਰੀ, ਇੱਕ ਮੇਰਾ ਡਾਕਟਰ ਦੋਸਤ ਬੜਾ, ਉਹ ਆਯੁਰਵੇਦ ਦਾ ਹੈ, ਮੈਨੂੰ ਬੜਾ ਉਹ ਕੋਈ ਪੁਲਿਸ ਵਾਲੇ, ਸਿਕਿਉਰਿਟੀ ਸਿਕਿਉਰਿਟੀ ਵਾਲੇ ਛੁੱਟੀ ਲੈਣ ਆ ਜਾਂਦੇ ਸੀ, ਉਹ ਉੱਥੇ ਲੱਗਿਆ ਹੋਇਆ ਸੀ, ਉਹ ਛੁੱਟੀ ਦੇ ਦਿੰਦਾ ਸੀ ਜਦ ਉਹਦੀ ਹਾਲਤ ਦੇਖਦਾ। ਉਹਨਾਂ ਦਾ ਅਫਸਰ ਆ ਕੇ ਕਹਿੰਦਾ ਜੀ ਤੁਸੀਂ ਇਹਨਾਂ ਨੂੰ ਛੁੱਟੀ ਦੇ ਦਿੰਦੇ ਹੋ, ਸਾਡਾ ਤਾਂ ਕੰਮ ਨਹੀਂ ਚੱਲਦਾ, ਤੇ ਤਾਂ ਚੰਗੇ ਭਲੇ ਤੁਰੇ ਫਿਰਦੇ ਹੋ। ਉਹਨਾਂ ਨੇ ਆਖਿਆ ਵੀ ਤੁਹਾਨੂੰ ਇਹ ਪਤਾ ਨਹੀਂ, ਤੁਸੀਂ ਸਰੀਰਕ ਬਿਮਾਰੀ ਦੇਖਦੇ ਹੋ, ਮਾਨਸਿਕ ਬਿਮਾਰੀ ਤੋਂ ਬਿਮਾਰੀ ਹੁੰਦੀ ਹੈ। ਜਿਹੜਾ ਬੰਦਾ ਦਿੱਲੀ ਛੱਡਿਆ ਫਿਰਦਾ ਹੈ, ਉਹ ਤੁਹਾਡੀ ਸਿਕਿਉਰਿਟੀ ਕੀ ਕਰੂਗਾ?
ਹੂੰ
ਉਹ ਮਾਨਸਿਕ ਤੌਰ ਤੇ ਬਿਮਾਰ ਨੇ, ਤੁਹਾਨੂੰ ਸਰੀਰਕ ਤੌਰ ਤੇ ਬਿਮਾਰ ਤਾਂ ਹੈ ਨਹੀਂ। ਮਾਨਸਿਕ ਤੌਰ ਤੇ ਬਿਮਾਰ ਵੀ ਤਾਂ ਬਿਮਾਰ ਹੈ।
ਹੂੰ
ਤਾਂ ਮੈਂ ਤੁਹਾਨੂੰ ਕਹਿਣਾ ਵੀ ਇਹ ਮਾਨਸਿਕ ਬਿਮਾਰੀ ਹੈ ਪੰਜਾਬ ਨੂੰ ਹੁਣ, ਉਨੀ ਸਰੀਰਕ ਨਹੀਂ ਹੈ ਜਿਹੜੇ ਲੀਡਰਾਂ ਦੀ, ਜਿਹੜੇ ਅਫਸਰਸ਼ਾਹੀ ਦੀ ਜਿਹੜੀ ਉੱਠਦੀ ਹੈ। ਸਰੀਰਕ ਬਿਮਾਰੀ ਪੰਜਾਬ ਦੇ ਹੜ੍ਹਾਂ ਦੀ ਹੈ, ਜੇ ਆਪਾਂ ਦੇਖੀਏ ਫਿਜ਼ੀਕਲ ਜਿਹਨੂੰ ਕਹਿੰਦੇ ਆ, ਭੌਤਿਕ ਤੌਰ ਤੇ।
ਹੂੰ
ਉਹਦੇ ਵਿੱਚ ਤਾਂ ਫਿਜ਼ੀਕਲ ਬਿਮਾਰੀ ਵਾਲੇ ਤਾਂ ਹੱਲ ਕਰਦੇ ਨੇ, ਜਿਹੜੇ ਆਪ ਹੀ ਬਿਮਾਰ ਹੋ ਗਏ, ਉਹਦੇ ਉਹਦੇ ਨਾਲ ਉਹਦਾ ਸ਼ਿਕਾਰ ਬਣ ਗਏ, ਉਹੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਔਰ ਬਾਬਰ ਕੇ ਕਰ ਰਹੇ ਨੇ। ਹਰਿਆਣੇ ਚੋਂ ਮਦਦ ਆਈ ਹੈ ਸਾਨੂੰ, ਰਾਜਸਥਾਨ ਚੋਂ ਆਈ, ਇਹਨਾਂ ਨੇ ਰੋਕਤੀ। ਤੁਸੀਂ ਦੱਸੋ ਰਾਜਸਥਾਨ ਦੀ ਜਿਹੜੀ ਮਦਦ ਆਈ ਸੀ ਰੋਕੀ, ਕੋਈ ਜਵਾਬ ਦੇ ਸਕਦਾ?
ਹੂੰ
ਸੋ ਜਦ ਬੰਦਾ ਦੁਖੀ ਹੁੰਦਾ ਨਾ, ਮੈਂ ਦੋ ਗੱਲਾਂ ਕਹਿ ਕੇ ਆਪਣੀ ਗੱਲ ਖਤਮ ਕਰਨ ਲੱਗਿਆ।
ਹੂੰ
ਜਦ ਆਪਾਂ ਕਿਤੇ ਜਾਂਦੇ, ਹੁਣ ਤਾਂ ਗੂਗਲ ਹੋ ਗਿਆ, ਪਹਿਲਾਂ ਜਦ ਗੂਗਲ ਨਹੀਂ ਹੁੰਦਾ ਸੀ ਨਾ, ਜਿੱਡੀ ਮਰਜ਼ੀ ਗੱਡੀ 'ਚ ਵੱਡੀ 'ਚ ਬੰਦਾ ਬੈਠਾ ਹੋਵੇ, ਕੋਈ ਥੱਲੇ ਜੁੱਤੀਆਂ ਗੰਢਦਾ ਹੋਵੇ, ਉਹਨੂੰ ਰਸਤਾ ਪੁੱਛਦਾ ਸੀ ਵੀ ਭਾਈ ਫਲਾਣੀ ਥਾਂ ਜਾਣਾ, ਰਸਤਾ ਦੱਸੀ ਜਰਾ।
ਹੂੰ
ਕੋਈ ਡਿੱਗ ਪੈਂਦਾ ਸੀ, ਜਿੰਨੇ ਮਰਜ਼ੀ ਸੋਹਣੇ ਕੱਪੜੇ ਪਾਏ ਹੋਣ, ਜਿੰਨਾ ਮਰਜ਼ੀ ਹੋਵੇ ਅਮੀਰ, ਜਿਹੜਾ ਕੋਈ ਲੰਘਦਾ ਕਹਿੰਦਾ ਭਾਈ ਮੈਨੂੰ ਮਾੜਾ ਜਿਹਾ ਖੜਾ ਕਰ ਦੇ।
ਹੂੰ ਹੂੰ ਜੀ।
ਜੇ ਨਹੀਂ ਕਹਿੰਦਾ ਸੀ ਤਾਂ ਦੱਸ। ਇਹਦਾ ਮਤਲਬ ਹੈ ਜਦ ਤੁਸੀਂ ਮੁਸੀਬਤ ਚੋਂ ਉਦੋਂ ਤੁਸੀਂ ਜਾਤ, ਧਰਮ, ਰੰਗ, ਕਿੱਤਾ, ਪੈਸਾ ਇਹ ਨਹੀਂ ਦੇਖਦੇ। ਤੁਸੀਂ ਕਹਿੰਦੇ ਭਾਈ ਮੇਰੀ ਮਦਦ ਕਰੋ।
ਹੂੰ ਜੀ।
ਨਾ ਮਦਦ ਕਰਨ ਵਾਲੇ ਦਾ ਦੇਖਦੇ ਹੋ, ਨਾ ਆਪਦਾ ਦੇਖਦੇ ਹੋ।
ਹੂੰ
ਉਹ ਭੇਦ ਜਿਹੜਾ ਰੋਜ਼ਾਨਾ ਜੀਵਨ 'ਚ ਉਹ ਮਿਟ ਜਾਂਦਾ ਮੁਸੀਬਤ ਵੇਲੇ। ਭਾਈ ਤੁਸੀਂ ਹੁਣ ਮੁਸੀਬਤ ਪਈ ਹੋਈ ਹੈ ਪੰਜਾਬ ਨੂੰ, ਹੁਣ ਤਾਂ ਮਦਦ ਮੰਗ ਲਓ।
ਹੂੰ
ਇੱਥੇ ਰਾਹਤ ਕੋਸ਼ ਬਣਾਇਆ ਹੈ, ਪ੍ਰਾਈਮ ਮਿਨਿਸਟਰ ਰਾਹਤ ਕੋਸ਼ ਕਹਿੰਦੇ ਪੈਸੇ ਜਮ੍ਹਾਂ ਕਰੋ। ਹੜ੍ਹ ਪੰਜਾਬ 'ਚ ਆਇਆ ਹੋਇਆ ਹੈ, ਪ੍ਰਾਈਮ ਮਿਨਿਸਟਰ ਰਾਹਤ ਕੋਸ਼ 'ਚ ਬਥੇਰਾ ਪੈਸਾ ਪਿਆ, ਮੈਂ ਵੀ ਹਰ ਸਾਲ ਭੇਜ ਦਿੰਦਾ, ਪਰ ਪ੍ਰਾਈਮ ਮਿਨਿਸਟਰ ਰਾਹਤ ਕੋਸ਼ ਤੋਂ ਪੈਸਾ ਉਰੇ ਆਇਆ ਹੀ ਨਹੀਂ ਕੋਈ ਹੁਣ ਤੱਕ।
ਹੂੰ
ਜੇ ਦੂਜਾ ਐਸ ਡੀ ਆਰ ਐਫ ਹੈ, ਐਨ ਡੀ ਆਰ ਐਫ ਚੋਂ ਨਹੀਂ ਮਿਲਣਾ ਸੀ ਪੰਜਾਬ ਪ੍ਰਾਈਮ ਮਿਨਿਸਟਰ ਰਾਹਤ ਕੋਸ਼ ਤੋਂ, ਹਾਲਾਂਕਿ ਉਹ ਕਈ ਕੰਮਾਂ ਵਾਸਤੇ ਹੁੰਦੇ, ਪ੍ਰਾਈਮ ਮਿਨਿਸਟਰ ਰਾਹਤ ਕੋਸ਼ ਵਾਸਤੇ ਪੈਸਾ ਇਕੱਠਾ ਕਰਾਇਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਰਾਹਤ ਕੋਸ਼ ਵਾਸਤੇ, ਮੁੱਖ ਮੰਤਰੀ ਰਾਹਤ ਕੋਸ਼ ਵੀ ਬਣਿਆ ਹੋਇਆ, ਉਹਦੇ 'ਚ ਵੀ ਟੈਕਸ ਦੀ ਉੱਦਾਂ ਹੀ ਰਿਬੇਟ ਹੈ।
ਹੂੰ ਹਾਂਜੀ।
ਡੁੱਬਿਆ ਹੋਇਆ ਪੰਜਾਬ ਹੈ, ਪੈਸਾ ਇਕੱਠਾ ਕਰਕੇ ਦਿੱਲੀ ਜਾ ਰਿਹਾ ਹੈ।
ਹੂੰ
ਜੇ ਸਾਡਾ ਇਹ ਕੰਮ ਹੈ ਵੀ ਠੀਕ ਹੈ, ਫਿਰ ਆਪਾਂ ਕੀ ਕਰ ਸਕਦੇ?
ਹੂੰ
ਸੋ ਇਸ ਕਰਕੇ ਮੇਰੀ ਸਿਰਫ ਇੰਨੀ ਬੇਨਤੀ। ਅਗਲੀ ਗੱਲ, ਮੁੱਖ ਮੰਤਰੀ ਬੇਨਤੀ ਨਹੀਂ ਕਰ ਰਿਹਾ ਵੀ ਪੈਸੇ ਰਾਹਤ ਕੋਸ਼ ਜਮ੍ਹਾਂ ਕਰਾਓ, ਕੇਜਰੀਵਾਲ ਸਾਹਿਬ ਕਰ ਰਹੇ ਨੇ।
ਹੂੰ
ਕੇਜਰੀਵਾਲ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਵੀ ਮੁੱਖ ਮੰਤਰੀ ਰਾਹਤ ਕੋਸ਼ ਪੈਸੇ ਜਮ੍ਹਾਂ ਕਰਾਓ।
ਖੈਰ ਡਾਕਟਰ ਸਾਹਿਬ, ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਦੇ ਬੋਝ ਤਾਂ ਬਹੁਤ ਜ਼ਿਆਦਾ ਹੋਏਗਾ ਨਾ ਹੁਣ, ਉਹਨਾਂ ਦੇ ਮੁੱਖ ਮੰਤਰੀ ਸਾਹਿਬ ਬਿਮਾਰ ਨੇ, ਪੰਜਾਬ ਡੁੱਬਿਆ ਪਿਆ, ਕੇਂਦਰ ਬਲਕਿ ਉਲਟਾ ਪੰਜਾਬ ਸਿਰ ਠੀਕਰੀ ਭੰਨ ਰਿਹਾ, ਕੋਈ ਮਦਦ ਨਹੀਂ ਦੇ ਰਿਹਾ। ਕੇਜਰੀਵਾਲ ਸਿਰ ਬੋਝ ਤਾਂ ਹੋਏਗਾ ਨਾ ਸਾਰਾ?
ਨਾ, ਮੈਨੂੰ ਨਹੀਂ ਲੱਗਦਾ। ਮੈਨੂੰ ਤਾਂ ਲੱਗਦਾ ਉਹਨਾਂ ਭਾਵੇਂ ਤਾਂ ਬਿੱਲੀ ਭਾਵੇਂ ਸ਼ਿਕਾਰ ਟੁੱਟੇ ਵਾਲੀ ਗੱਲ ਹੈ।
ਹੂੰ
ਜਿਹੜੀ ਮਾੜੀ ਮੋਟੀ ਰੋਕ ਸੀ ਉਹ ਵੀ ਖਤਮ ਹੈ, ਲੋਕ ਦੁਖੀ ਹੋ ਗਏ, ਲੋਕ ਕੋਈ ਐਜੀਟੇਸ਼ਨ ਨਹੀਂ ਕਰ ਸਕਦੇ ਤੇ ਉਹ ਉਹਨਾਂ ਤੋਂ ਖੁੱਲ੍ਹ ਖੇਡ ਹੋ ਗਈ ਬਲਕਿ।
ਓਕੇ, ਯਾਨੀ ਕਿ ਐਜੀਟੇਸ਼ਨਾਂ ਤੋਂ ਜਿਹੜਾ
ਰਾਤ ਉਹ ਵੰਡਣਗੇ, ਰਾਤ ਉਹ ਵੰਡਣਗੇ। ਅਗਲੀ ਵਾਰੀ ਜਿਹੜਾ ਮੁੱਖ ਮੰਤਰੀ ਬਣਨਾ, ਜਿਵੇਂ ਦੋ ਹਜ਼ਾਰ ਸਤਾਰਾਂ ਚ ਆਇਆ ਸੀ ਕੇਜਰੀਵਾਲ ਕੇ ਚੌ ਹਾਂ ਸਤਾਰਾਂ ਚ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤੇ ਉਹੀ ਜਿਹੇ ਨਾਅਰੇ ਹੁਣ ਲਵਾਣੇ ਲਵਾਉਣ ਦਾ ਮੌਕਾ ਉਹਨਾਂ ਨੂੰ ਤਾਂ, ਉਹਨਾਂ ਵਾਸਤੇ ਤਾਂ ਇਹ ਮੌਕਾ ਨਹੀਂ।
ਹੂੰ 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 ਹੂੰ
ਉਹ ਆਪਦੀ ਦਿੱਲੀ ਸਾਂਭਣ। ਦਿੱਲੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਰੋਜ਼ ਕਦੇ ਕਦੇ ਬਿਆਨਬਾਜ਼ੀ ਵੀ ਆ ਜਾਂਦੀ ਹੈ ਵੀ ਜੋ ਅਸੀਂ ਕਰਿਆ ਸੀ ਉਹ ਇੱਥੇ ਨਹੀਂ ਹੋਇਆ, ਉੱਥੇ ਐਜੀਟੇਟ ਕਰ ਲੈਣ। ਦਿੱਲੀ 'ਚ ਵੀ ਹੜ੍ਹ ਆ ਗਏ।
ਹੂੰ
ਉਹਨਾਂ ਦੀ ਕਰਮ ਭੂਮੀ ਦਿੱਲੀ ਹੈ, ਉਹਨਾਂ ਨੇ ਸਿਆਸਤ ਵੀ ਦਿੱਲੀ ਚੋਂ ਸ਼ੁਰੂ ਕਰੀ ਹੈ, ਉਹਨਾਂ ਨੇ ਇੰਡੀਆ ਅਗੇਂਸਟ ਕਰਪਸ਼ਨ ਵੀ ਦਿੱਲੀ 'ਚ ਬਣਾਇਆ ਸੀ, ਉਹਨਾਂ ਨੇ ਅੰਨਾ ਹਜ਼ਾਰੇ ਦੀ ਮੂਵਮੈਂਟ ਵੀ ਦਿੱਲੀ 'ਚ ਹੀ ਕਰੀ ਸੀ, ਉਹਨਾਂ ਨੇ ਪਾਰਟੀ ਦਾ ਆਗਾਜ਼ ਵੀ ਦਿੱਲੀ 'ਚ ਕਰਿਆ ਸੀ, ਤੇ ਸਿਆਸਤ ਆ ਕੇ ਪੰਜਾਬ 'ਚ ਕਰਦੇ ਨੇ।
ਹਾਂ, ਜਮਨਾ ਜਾਟਰ ਵੀ ਜੀ। ਹੂੰ ਹੂੰ ਜੀ
ਪੰਜਾਬ ਤੋਂ ਉਹਨਾਂ ਨੇ ਕੀ ਲੈਣਾ?
ਹੂੰ ਹੂੰ
ਕਾਹਦੇ ਵਾਸਤੇ ਆਏ ਨੇ ਪੰਜਾਬ 'ਚ? ਪਾਰਟੀ ਦੇ ਤੌਰ ਤੇ ਉੱਥੇ ਆਪਦੀਆਂ ਕਰ ਰਹੇ ਨੇ, ਇੱਥੇ ਕਾਨਫਰੰਸ ਕਰ ਰਹੇ ਨੇ ਪਾਰਟੀ ਦੀ ਜੇ ਕਰਨੀ ਹੈ, ਪਰ ਇੱਥੇ ਆ ਕੇ ਪ੍ਰਸ਼ਾਸਨ 'ਚ ਦਖਲਅੰਦਾਜ਼ੀ ਕਾਹਦੀ?
ਸੋ ਇਸ ਕਰਕੇ ਇਹ ਤੁਸੀਂ ਇਹ ਨਾ ਸੋਚੋ ਵੀ ਉਹਨਾਂ ਤੇ, ਹਾਂ ਜੇ ਤੁਸੀਂ ਜਿਵੇਂ ਮਖੌਲ ਵੀ ਕਰੀਦਾ ਵੀ ਹੁਣ ਤਾਂ ਯਾਰ ਉਹਨਾਂ ਦੇ ਭਾਰ ਹੀ ਬਹੁਤ ਆ ਗਿਆ, ਮੁੱਖ ਮੰਤਰੀ ਵੀ ਬਿਮਾਰ ਨੇ, ਹੜ੍ਹ ਵੀ ਆਏ ਹੋਏ ਨੇ, ਦਿੱਲੀ 'ਚ ਵੀ ਕੋਈ ਉਹ ਉਹ ਹੜ੍ਹ ਆ ਗਏ, ਪਤਾ ਨਹੀਂ ਉੱਥੇ ਵੀ ਨਾ ਕਰਨਾ ਪਵੇ, ਇੱਥੇ ਅੱਡੋ ਫਾਟੀ ਹੋਈ ਪਈ ਆ ਪਾਰਟੀ, ਉਹਨੂੰ ਵੀ ਸਾਹਮਣਾ ਹੈ।
ਖੈਰ ਕਈ ਹੋਰ ਚਾਹਵਾਨ ਵੀ ਹੋਣਗੇ, ਕਈ ਹੋਰ ਚਾਹਵਾਨ ਵੀ ਹੋਣਗੇ ਵੀ ਸ਼ਾਇਦ ਮੁੱਖ ਮੰਤਰੀ ਦਾ ਜਿਹੜਾ ਸੁਭਾਗ ਮਿਲ ਜਾਏ, ਕੋਈ ਇਦਾਂ ਦੇ ਹਾਲਾਤ ਬਣ ਜਾਣ, ਇਹ ਵੀ ਕਈ ਵਾਰੀ ਸਿਆਸਤ।
ਸਹੀ ਨੇ। ਹੁਣ ਤਾਂ ਹਰੇਕ ਪਾਰਟੀ 'ਚ ਹੀ ਨਾ ਮੁੱਖ ਮੰਤਰੀ ਦੇ ਕੈਂਡੀਡੇਟ ਜ਼ਿਆਦਾ ਨੇ, ਸੇਵਕ ਘੱਟ ਨੇ।
ਹੂੰ ਹੂੰ
ਅੱਗੇ ਇੰਨੇ ਨਹੀਂ ਹੁੰਦੇ ਸੀ, ਕਾਂਗਰਸ 'ਚ ਕਿੰਨੇ ਨੇ, ਆਪ 'ਚ ਕਿੰਨੇ ਨੇ, ਅਕਾਲੀਆਂ 'ਚ ਕਿੰਨੇ ਨੇ, ਝਗੜਾ ਤਾਂ ਮੁੱਖ ਮੰਤਰੀ ਸ਼ਿਪ ਦਾ ਹੀ ਹੈ।
ਹੂੰ ਹੂੰ
ਅਜੇ ਤਾਂ ਇਹ ਬੀਜੇਪੀ 'ਚ ਰੌਲਾ ਪੈਣਾ, ਬੀਜੇਪੀ ਦੇ ਹੁਣ ਪ੍ਰਧਾਨ ਤਾਂ ਜਾਖੜ ਸਾਹਿਬ ਨੇ, ਪਰ ਜਾਖੜ ਸਾਹਿਬ ਨੂੰ ਕਾਗਜ਼ਾਂ 'ਚ ਪ੍ਰਧਾਨ ਰੱਖਿਆ ਹੋਇਆ ਹੁਣ, ਅਸਲੀ ਪ੍ਰਧਾਨ ਤਾਂ ਲਾ ਕੇ ਉਹਨਾਂ ਨੇ ਲਾਉਣੇ ਵੀ ਚਾਹੀਦੇ ਸੀ।
ਹੂੰ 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 ਹਾਂਜੀ। ਹੂੰ
ਜੇ ਤੁਸੀਂ ਕਾਂਗਰਸੀ ਆ ਕੇ ਜਿਹੜੇ ਉਹ ਚੌਧਰੀ ਬਣ ਜਾਂਦੇ ਨੇ ਬੀਜੇਪੀ ਦੇ, ਜਿਨ੍ਹਾਂ ਨੇ ਸਾਰੀ ਉਮਰ ਬੀਜੇਪੀ ਚਲਾਈ ਹੈ, ਲੋਕਾਂ ਦੀਆਂ ਡਾਂਗਾਂ ਖਾਧੀਆਂ ਨੇ, ਲੋਕਾਂ ਦੀਆਂ ਬੋਲੀਆਂ ਸੁਣੀਆਂ ਨੇ, ਆਪਣਾ ਉਹ ਅਕੀਦਾ ਨਹੀਂ ਛੱਡਿਆ, ਚੰਗਾ ਸੀ ਜਾਂ ਮਾੜਾ ਸੀ, ਉਹਨਾਂ ਨੂੰ ਤੁਸੀਂ ਲਾਂਭੇ ਕਰਤਾ।
ਹੂੰ ਹੂੰ
ਇਹ ਤਾਂ ਆਰਐਸਐਸ ਦਾ ਬਿਆਨ ਹੈ ਵੀ ਜਿਹੜੇ ਆਰਐਸਐਸ ਦੇ ਬੰਦੇ ਦੂਜਿਆਂ ਨੂੰ ਚੱਕ ਕੇ ਦੇਈ ਜਾ।
ਹੂੰ
ਬੀਜੇਪੀ ਵੀ ਝਗੜਾ, ਦਿੱਲੀ 'ਚ ਵੀ ਝਗੜਾ, ਬੀਜੇਪੀ ਦਿੱਲੀ ਨਹੀਂ ਦੇਸ਼ 'ਚ, ਦੇਸ਼ ਦੀ ਬੀਜੇਪੀ ਇਹ ਝਗੜਾ ਹੈ ਵੀ ਜਿਹੜੇ ਦੂਜੀਆਂ ਪਾਰਟੀਆਂ 'ਚ ਆਉਂਦੇ ਨੇ ਉਹਨਾਂ ਨੂੰ ਤੁਸੀਂ ਅਹੁਦੇ ਦੇਈ ਜਾਂਦੇ ਹੋ, ਸਾਡਾ ਤੁਸੀਂ ਜਿਹੜੇ ਸਾਰੀ ਉਮਰ ਇਸ 'ਚ ਖੜੇ ਰਹੇ, ਔਖੇ ਹੁੰਦੇ ਰਹੇ ਹੈ ਤੇ ਤਿਆਗ ਕਰਿਆ, ਉਹਨਾਂ ਦਾ ਤੁਸੀਂ ਕੁਝ ਨਹੀਂ ਕਰ ਰਹੇ।
ਹੂੰ ਹੂੰ ਜੀ
ਇਹ ਤਾਂ ਜਿਹੜਾ ਸਾਰੀਆਂ ਪਾਰਟੀਆਂ 'ਚ ਇਹ ਹਾਲ ਹੋ ਗਿਆ ਵੀ ਉਹ ਜਿਵੇਂ ਨਾ ਕਹਿਣਾ ਬਹੁਤ ਔਖਾ ਹੈ, ਤੇ ਪਰ ਮੈਂ ਕਹਿ ਰਿਹਾ ਵੀ ਹੁਣ ਤਾਂ ਲੁੱਟ ਪਈ ਹੋਈ ਹੈ ਅਹੁਦਿਆਂ ਦੀ, ਲੈ ਲਓ ਪਾ ਲਓ ਜੱਫਾ।
ਹੂੰ
ਹੁਣ ਤਾਂ ਹਰੇਕ ਹੀ ਜਿਹੜੇ ਆ ਪਜਾਮੇ ਸਿਲਾਈ ਫਿਰਦਾ ਹੈ ਜਾਂ ਕਹਿ ਲਓ ਵੀ ਚੁੰਨੀਆਂ ਲਈ ਫਿਰਦੇ ਨੇ ਵੀ ਵੀ ਬਸ ਮੇਰੀ ਵਾਰੀ ਆਈ ਆਈ ਕਿ ਆਈ ਕਿ ਆਈ ਹੁਣੀ ਆਈ, ਹਰੇਕ ਬੰਦਾ।
ਹੂੰ
ਆ ਜਿਹੜੇ ਅਫਸਰ ਨੇ ਰਿਟਾਇਰ ਹੋਏ ਭਿੰਡਰ ਸਾਹਿਬ, ਉਹ ਵੀ ਉਹ ਵੀ ਕਸੀ ਫਿਰਦੇ ਨੇ ਕਮਰ ਕਸੇ ਵੀ ਆਪਾਂ ਵੀ ਬਣ ਜਾਣਾ ਮੁੱਖ ਮੰਤਰੀ।
ਹੂੰ ਹੂੰ ਹੂੰ
ਜਦ ਚੋਣਾਂ ਨੇੜੇ ਆਉਂਦੀਆਂ ਨੇ ਉਦੋਂ ਬਰਸਾਤੀ ਡੱਡੂਆਂ ਦੀ ਤਰ੍ਹਾਂ ਐ ਆਵਾਜ਼ਾਂ ਸੁਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਸੈਮੀਨਾਰ ਹੋ ਜਾਂਦੇ ਨੇ, ਕਾਨਫਰੰਸਾਂ ਹੋ ਜਾਂਦੀਆਂ ਨੇ। ਉਹ ਇਸੇ ਵਾਸਤੇ ਹੁੰਦੀਆਂ ਨੇ ਵੀ ਯਾਰ ਸਾਡਾ ਵੀ ਸ਼ਾਇਦ ਦਾਅ ਲੱਗ ਜੇ।
ਹੂੰ
ਉਹ ਭਾਈ ਤੁਸੀਂ ਸਾਰੀ ਉਮਰ ਅਧਿਕਾਰੀ ਰਹੇ ਹੋ, ਵੱਡੇ ਅਧਿਕਾਰੀ ਰਹੇ ਹੋ, ਵੱਡੇ ਵੱਡੇ ਅਹੁਦਿਆਂ ਤੇ ਰਹੇ ਹੋ, ਮੁਲਕਾਂ ਨੂੰ ਪੇਸ਼ ਕਰਦੇ ਰਹੇ ਹੋ, ਤੁਸੀਂ ਹੁਣ ਸਬਰ ਕਰ ਲਓ।
ਹੂੰ
ਇਹਨਾਂ ਬੰਦਿਆਂ ਨੇ ਕਦੇ ਇਹ ਅਧਿਕਾਰ ਨਹੀਂ ਮਾਨੇ। ਦੂਜੀ ਗੱਲ, ਜਿਹੜੇ ਨੌਕਰਸ਼ਾਹ ਹੁੰਦੇ ਨੇ ਉਹਨਾਂ ਨੂੰ ਉਹਨਾਂ ਦਾ ਨਜ਼ਰੀਆ ਹੋਰ ਹੁੰਦਾ ਇਸ ਚੀਜ਼ਾਂ ਨੂੰ ਦੇਖਣ ਦਾ, ਸਿਆਸਤਦਾਨ ਦਾ ਨਜ਼ਰੀਆ ਹੋਰ ਹੁੰਦਾ।
ਹੂੰ
ਇਹ ਨੌਕਰਸ਼ਾਹ ਤੇ ਸਿਆਸਤਦਾਨ ਦਾ ਨਜ਼ਰੀਆ ਜਦ ਮਿਲ ਜਾਂਦਾ ਆਪਸ ਵਿੱਚ ਉਦੋਂ ਹੀ ਠੀਕ ਹੁੰਦਾ। ਜੇ ਨੌਕਰਸ਼ਾਹ ਸਿਆਸਤਦਾਨ ਬਣ ਗਿਆ ਉਦੋਂ ਕੰਮ ਨਹੀਂ ਪਤਾ ਚੱਲਦਾ। ਕੋਈ ਕੋਈ ਨੌਕਰਸ਼ਾਹ ਤਾਂ ਸਿਆਸਤਦਾਨ ਚੰਗਾ ਬਣ ਸਕਦਾ ਹੈ, ਪਰ ਸਾਰੇ ਨੌਕਰਸ਼ਾਹ ਚੰਗੇ ਸਿਆਸਤਦਾਨ ਨਹੀਂ ਹੁੰਦੇ, ਕਿਉਂਕਿ ਉਹਨਾਂ ਦਾ ਕੰਮ ਹੀ ਹੋਰ ਹੈ।
ਹੂੰ ਹੂੰ ਹੂੰ
ਉਹਨਾਂ ਨੇ ਉਸ ਤਰੀਕੇ ਦੀ ਪਰਖ ਕਰਨੀ। ਜੇ ਆਪਾਂ ਕਹਿੰਦੇ ਵੀ ਹਰੇਕ ਡਾਕਟਰ ਜੇ ਡਾਕਟਰ ਹੈ ਇਸ ਕਰਕੇ ਉਹ ਸਿਹਤ ਮੰਤਰੀ ਚੰਗਾ ਹੋਏਗਾ, ਜੇ ਕੋਈ ਪੁਲਸੀਆ ਰਿਹਾ ਉਹ ਗ੍ਰਹਿ ਮੰਤਰੀ ਚੰਗਾ ਹੋਏਗਾ, ਜੇ ਕੋਈ ਇੰਜੀਨੀਅਰ ਰਿਹਾ ਉਹ ਇਰੀਗੇਸ਼ਨ ਦਾ, ਸਿੰਚਾਈ ਦਾ ਜਾਂ ਬਿਜਲੀ ਦਾ ਮੰਤਰੀ ਚੰਗਾ ਹੋਏਗਾ।
ਹੂੰ
ਇਹ ਇਹ ਨਹੀਂ ਹੈ ਜੇ ਕੋਈ ਪੜ੍ਹਿਆ ਹੋਇਆ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਜਾਂ ਪ੍ਰੋਫੈਸਰ ਹੈ ਜਾਂ ਕੋਈ ਡੀਪੀਆਈ ਵਗੈਰਾ ਰਿਹਾ ਹੈ, ਵੀ ਉਹ ਚੰਗਾ ਜਿਹੜਾ ਵਿੱਦਿਆ ਮੰਤਰੀ ਹੋ ਜਾਏਗਾ, ਇਹਨਾਂ ਮੈਂ ਸਹਿਮਤ ਨਹੀਂ ਹਾਂ ਬਿਲਕੁਲ ਹੀ।
ਇਹ ਮਾਪਦੰਡ ਜੀ ਬੱਚੇ ਦੀ ਸਿੱਖਿਆ। ਹੂੰ ਓਕੇ।
ਤਾਂ ਹੋਰ ਚੀਜ਼ ਹੈ, ਸਿਆਸਤ ਹੋਰ ਚੀਜ਼ ਹੈ।
ਹੂੰ
ਸਿਆਸਤ ਤੁਸੀਂ ਸਿਆਸੀ ਨਜ਼ਰੀਏ ਤੋਂ ਦੇਖਣਾ ਸਭ ਕੁਝ, ਕਿੱਤੇ ਦੇ ਵਿੱਚ ਤੁਸੀਂ ਉਹਨੂੰ ਤਕਨੀਕੀ ਤੋਂ ਦੇਖਣਾ ਹੈ, ਪ੍ਰਸ਼ਾਸਨਿਕ ਤੋਂ ਦੇਖਣਾ ਹੈ।
ਹੂੰ ਹੂੰ
ਸੋ ਦੋਹਾਂ ਦਾ ਕੋਈ ਆਪਸ ਵਿੱਚ ਉਸ ਤਰੀਕੇ ਦਾ ਮੇਲ ਨਹੀਂ ਹੈ ਵੀ ਉਹ ਉਹਦੀ ਥਾਂ ਤੇ ਹੋ ਜੇ। ਯਾਨੀ ਕਿ ਡਰਾਈਵਰ ਤੇ ਕੰਡਕਟਰ ਰੋਜ਼ ਹੀ ਬੱਸ 'ਚ ਰਹਿੰਦੇ ਨੇ।
ਹੂੰ
ਹੁਣ ਜੇ ਕੰਡਕਟਰ ਜਿੱਦੇ ਬੱਸ ਚਲਾਉਣ ਲੱਗ ਗਿਆ ਜਾਂ ਡਰਾਈਵਰ ਟਿਕਟਾਂ ਕੱਟਣ ਲੱਗ ਗਿਆ, ਉਹ ਬੱਸ ਦਾ ਤਾਂ ਕੰਮ ਹਾਲ ਮਾੜਾ ਹੋਣਾ ਹੀ ਹੈ।
ਹੂੰ ਖਤਰਾ ਤਾਂ ਬਣਦਾ।
ਸੋ ਇਹ ਜਿਹੜੇ ਆਹ ਝਗੜਾ ਵੀ ਹਰੇਕ ਇੱਕ ਦੂਜੇ ਦੀ ਸੀਟ ਬਦਲਣ ਦੀ ਆਦਤ 'ਚ ਪਏਗਾ। ਕਿਤੇ ਕਿਤੇ ਹੁੰਦਾ ਵੀ ਕੰਡਕਟਰ ਵੀ ਤਿੱਖੇ ਹੋ ਜਾਂਦੇ ਨੇ, ਡਰਾਈਵਰ ਵੀ ਕੰਮ ਜਾਣਦੇ ਹੁੰਦੇ ਨੇ, ਪਰ ਇਹ ਹਰ ਜਗ੍ਹਾ ਤੇ ਨਹੀਂ ਹੋ ਸਕਦਾ ਹੁੰਦਾ। ਸੋ ਜੇ ਹਰ ਜਗ੍ਹਾ ਤੇ ਤੁਸੀਂ ਇਹ ਕਰਨ ਲੱਗੇ ਵੀ ਉਹਦਾ ਕੰਮ ਉਹ ਕਰੀ ਜਾਓ, ਉਹਦਾ ਕੰਮ ਉਹ ਕਰੀ ਜਾਓ, ਫਿਰ ਤਾਂ ਬਸ ਗੜਬੜ ਚੌਥੀ। ਸੋ ਆਪਾਂ ਗੱਲ ਨੂੰ ਸਮੇਟਦੇ ਹੋਏ ਇੱਕੋ ਹੀ ਬੇਨਤੀ ਮੈਂ ਕਰਾਂਗਾ ਵੀ ਇੱਕ ਤਾਂ ਹੁਣ ਇਕੱਠੇ ਹੋਣ ਦੀ ਲੋੜ ਹੈ, ਤੇ ਦੂਜੀ ਗੱਲ ਆਪਦੀ ਅਣਖ ਨਹੀਂ ਵੇਚਣੀ।
ਹੂੰ
ਜਿਹੜਾ ਇਹ ਕਹਿਣਾ ਹਾੜੇ ਜ਼ਿਕਰ ਨੇ ਵੀ ਹਾਏ ਪੰਜਾਬ ਡੁੱਬ ਗਿਆ ਸਾਡੀ ਮਦਦ ਕਰੋ, ਮੈਨੂੰ ਨਹੀਂ ਲੱਗਦਾ ਇਹ ਕਹਿਣਾ। ਹੋਏ ਇਕੱਤਰ ਮਿਲੋ ਮੇਰੇ ਭਾਈ ਦੁਵਿਧਾ ਦੂਰ ਕਰੋ ਲਿਵ ਲਾਏ, ਹਰ ਨਾਮ ਨੇ ਕੇ ਤੁਮ ਹੋਵੋ ਜੋੜੀ ਗੁਰਮੁਖ ਬੈਸੋ ਸਦਾ ਬਚਾਏ।
ਹੂੰ
ਇੱਕ ਤਾਂ ਜੇ ਇਕੱਠੇ ਹੋਣ ਦੀ ਲੋੜ ਹੈ। ਦੂਜਾ ਇਹ ਹੈ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤਾਂ ਕਿਛ ਖਾਏ। ਜੇ ਪੱਤ ਲਹਾ ਕੇ ਜੀਣਾ ਹਾੜੇ ਨਾ ਕਰੋ, ਦੇਖੋ ਸਾਡਾ ਹੱਕ ਹੈ, ਦਿਓ, ਨਹੀਂ ਦਿਓਗੇ ਕੋਈ ਗੱਲ ਨਹੀਂ, ਅਸੀਂ ਲੜਾਈ ਕਰ ਲਾਂਗੇ।
ਹੂੰ ਜੀ ਬਿਲਕੁਲ।
ਹੱਕ ਮੰਗੋ, ਤਰੀਕੇ ਨਾਲ ਮੰਗੋ, ਬਿਲਕੁਲ ਉਹਨਾਂ ਤੋਂ ਖਰਾਇਤ ਨਾ ਮੰਗੋ, ਕੋਈ ਕੇਂਦਰ ਤੋਂ ਖਰਾਇਤ ਨਹੀਂ ਮੰਗਣੀ। ਹੱਕ ਮੰਗਣਾ, ਹੱਕ ਵਾਸਤੇ ਲੜਨਾ, ਹੱਕ ਮੰਗੋ ਵੀ ਸਾਡਾ ਹੱਕ ਹੈ, ਨਹੀਂ ਦਿਓਗੇ ਕੋਈ ਗੱਲ ਨਹੀਂ, ਜੁਰਮਾਨੇ ਬਥੇਰੇ ਆਏ ਨੇ ਜਿਹੜੇ ਨਹੀਂ ਦਿੰਦੇ ਸੀ, ਤਾਂ ਹੀ ਤਾਂ ਬਾਬੇ ਨੂੰ ਕਹਿਣਾ ਪਿਆ,
ਹੂੰ ਜੀ ਜੀ।
ਆਪੇ ਦੋਸ਼ ਨਦੇਈ ਕਰਤਾ ਜਮ ਕਰ ਮੁਗਲ ਚੜਾਇਆ।
ਹੂੰ
ਇਹ ਐਵੇਂ ਨਹੀਂ ਕਿਹਾ ਗਿਆ, ਇਹ ਗੁਰੂ ਗ੍ਰੰਥ ਸਾਹਿਬ ਤੋਂ ਸਾਨੂੰ ਸਿੱਖਿਆ ਮਿਲਦੀ ਹੈ। ਤੇ ਤੀਜੀ ਗੱਲ ਮੈਂ ਇਹ ਕਹਾਂਗਾ ਵੀ ਤੁਸੀਂ ਜਿਹੜਾ ਹੈਗਾ ਸਾਂਝ ਕੀਜੇ ਗੁਨਾ ਕੇਰੀ ਛਾੜ ਔਗਣ ਚੱਲੀ। ਅੱਜ ਸਾਂਝ ਕਰਨ ਦੀ ਲੋੜ ਹੈ, ਸਾਰੇ ਲੋਕ ਸਾਂਝ ਕਰ ਲੈਣ, ਸਿਆਸੀ ਪਾਰਟੀਆਂ ਜੋ ਮਰਜ਼ੀ, ਕਿਸਾਨਾਂ ਨੇ ਕਰੀ ਹੈ, ਕਿਸਾਨਾਂ ਦੀਆਂ ਸਾਰੇ ਜਥੇਬੰਦੀਆਂ ਸਾਰਿਆਂ ਦੇ ਬਿਆਨ ਇੱਕੋ ਜਿਹੇ ਨੇ।
ਹੂੰ ਹੂੰ
ਆ ਗਈਆਂ ਨੇ ਇੱਥੇ ਧਰਨਾ ਮਾਰਿਆ ਹੋਇਆ ਸੀ, ਪੰਧੇਰ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ, ਬਹੁਤ ਸੋਹਣਾ ਬਿਆਨ ਸੀ।
ਹੂੰ ਹੂੰ
ਇੱਦਾਂ ਹੀ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਹੀ ਇੱਕ ਦਾਸ ਮੈਂ ਕਹਾਂਗਾ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀ ਆਓ, ਇਕ ਮਾਰਗ ਪੈਰ ਧਰੀਜੈ, ਫਿਰ ਦੀਜੈ ਕਾਨ ਨਾ ਕੀਜੈ।
ਹੂੰ ਹੂੰ ਹੂੰ
ਅੱਜ ਸੀਸ ਤਲੀ ਤੇ ਧਰ ਕੇ ਪੰਜਾਬ ਦੀ ਸੇਵਾ 'ਚ ਪੰਜਾਬੀਆਂ ਨੂੰ, ਹੋਰਾਂ ਨੂੰ ਜਿਹੜੇ ਪੰਜਾਬ ਦੇ ਹਿਤੈਸ਼ੀ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਮੈਂ ਤਾਂ ਕਹਾਂਗਾ ਜਿਹੜੇ ਵੈਰ ਵੀ ਕਰਦੇ ਹੋਣ ਪੰਜਾਬ ਨਾਲ, ਉਹ ਵੀ ਦੋ ਘੜੀ ਭੁੱਲ ਜਾਣਾ ਹੁੰਦਾ, ਜਦ ਕੋਈ ਮੁਸੀਬਤ 'ਚ ਹੋਵੇ ਉਦੋਂ ਵੈਰ ਕਰਨ ਵਾਲੇ ਨੇ ਵੀ ਭੁੱਲਣਾ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਨੂੰ ਵੀ ਮੈਂ ਕਹਾਂਗਾ ਸਮੱਤ ਮਿਲੇ ਕਿ ਉਹ ਵੀ ਉਹ ਵੈਰ ਭੁੱਲ ਕੇ ਇਸ ਵੇਲੇ ਉਹ ਮਦਦ ਦੀ ਸਭ ਨੂੰ ਲੋੜ ਹੈ।
ਹੂੰ
ਉਹਨਾਂ ਦਾ ਵੀ ਇਸੇ 'ਚ ਹੀ ਜਸ ਹੈ, ਜਦ ਕੋਈ ਕਿਸੇ ਮੁਸੀਬਤ 'ਚ ਫਸੇ ਬੰਦੇ ਦੀ ਮਦਦ ਕਰਦਾ ਹੈ, ਉਹਨੂੰ ਵੀ ਜਸ ਮਿਲਦਾ ਕਰਨ ਵਾਲੇ।
ਹੂੰ
ਉਹ ਜਸ ਖੱਟ ਲੈ, ਨਹੀਂ ਖੱਟਣਾ ਉਹਨਾਂ ਦੀ ਗੱਲ।
ਹੂੰ ਹੂੰ ਖੈਰ, ਪੰਜਾਬ ਦੇ ਹੜ੍ਹਾਂ ਨਾਲ ਜਿਹੜੀ ਤਬਾਹੀ ਹੋਈ ਹੈ, ਉਹਦੀ ਇੱਕ ਰਿਪੋਰਟ ਤਿਆਰ ਹੋ ਰਹੀ ਹੈ, ਕੇਂਦਰ ਸਰਕਾਰ ਦੀਆਂ ਟੀਮਾਂ ਕਰ ਰਹੀਆਂ ਨੇ। ਇਹ ਵਿਚਾਰ ਚਰਚਾ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਟੇਬਲ ਟਾਕ ਤੋਂ ਅੱਗੇ ਲੰਘ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਪਹੁੰਚੇਗੀ। ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਹੜ੍ਹਾਂ ਦੀ ਤਬਾਹੀ ਉੱਤੇ ਪ੍ਰਧਾਨ ਮੰਤਰੀ ਮੋਦੀ ਕਦੋਂ ਇਹ ਪੰਜਾਬ ਦੀ ਜਿਹੜੀ ਹੈ ਰਿਪੋਰਟ ਪੜ੍ਹਨਗੇ ਤੇ ਇਸ ਤੋਂ ਬਾਅਦ ਪੰਜਾਬ ਪ੍ਰਤੀ ਕੋਈ ਵਿਚਾਰਨਗੇ, ਕੋਈ ਮਦਦ ਦੇਣਗੇ। ਪਰ ਹਾਲੇ ਤਾਈਂ ਕੇਂਦਰ ਵੱਲੋਂ ਠੀਕਰਾ ਹੀ ਮੰਨਿਆ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਦੀ ਵਜ੍ਹਾ ਜਾਂ ਹੋਰ ਕਈ ਕਾਰਨ ਦੱਸੇ ਜਾ ਰਹੇ ਜਿਹਦੇ ਵਜ੍ਹਾ ਜਿਹੜੇ ਹੜ੍ਹ ਆਏ ਆ। ਖੈਰ, ਦੂਜੇ ਬੰਨੇ ਪੰਜਾਬ ਦੇ ਇਸ ਵੇਲੇ ਤੇਈ ਜ਼ਿਲ੍ਹੇ ਹੜ੍ਹਾਂ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਦੋ ਹਜ਼ਾਰ ਦੇ ਪਿੰਡ ਕਰੀਬ ਕਹਿ ਸਕਦੇ ਹਾਂ ਕਿ ਡੁੱਬੇ ਹੋਏ ਨੇ ਤੇ ਤਰਤਾਲੀ ਤੋਂ ਪੰਜਾਹ ਦੇ ਕਰੀਬ ਮੌਤਾਂ ਦਾ ਜਿਹੜਾ ਹੈ ਅੰਕੜਾ ਜਿਹੜਾ ਸਾਹਮਣੇ ਆ ਰਿਹਾ। ਕਹਿਣ ਦਾ ਭਾਵ ਕਿ ਪੰਜਾਬ ਦਾ ਇਹ ਹੜ੍ਹਾਂ ਦਾ ਜਿਹੜਾ ਮੰਜ਼ਰ, ਕਹਿਣ ਦਾ ਭਾਵ ਕਿ ਵੱਡੇ ਵੱਡੇ ਦਰਦ ਦੇ ਵਿੱਚ ਹੈ ਤੇ ਅਜਿਹੇ ਦੌਰਾਨ ਜਿਹੜੀ ਪੰਜਾਬ ਦੀ ਸਿਆਸਤ ਉਹ ਵੱਖਰੀ ਘੁੰਮਣ ਘੇਰੀ ਦੇ ਵਿੱਚ ਹੈ। ਅਰਵਿੰਦ ਕੇਜਰੀਵਾਲ ਫੋਕਸ ਕਰ ਰਹੇ ਨੇ ਪੰਜਾਬ ਨੂੰ ਵੱਡੇ ਪੱਧਰ ਉੱਤੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਈਸੀਯੂ ਜਿਹੜੇ ਫੋਰਟਿਸ ਮੋਹਾਲੀ 'ਚ ਦਾਖਲ ਕਰੇ। ਅਜਿਹੇ ਅੱਜ ਦੇ ਇਹ ਚਰਚੇ ਚਰਚਾ ਦੇ ਵਿੱਚ ਖਾਸ ਤੌਰ ਤੇ ਜਿਹੜੇ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਜੁੜੇ ਸਨ ਉੱਘੇ ਰਾਜਸੀ ਮਾਹਿਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਤੇ।
E mission Punjabi.